ਪਰ ਆ ਜਿਹੜੀ ਅੱਜ ਦੀ ਮੀਟਿੰਗ ਹੋਈ ਹੈ ਕਮੇਟੀ ਦਾ ਕੀ ਵਿਸ਼ਾ ਔਰ ਕੀ ਕਰਨ ਚਾਹਦੇ ਇਸ ਮੀਟਿੰਗ ਜਸਬੀਰ ਸਿੰਘ ਲੱਟਾਂ ਜਿਲ੍ਹਾ ਫਰਦਾਨ ਭਾਰਤੀ ਕਿਸਾਨੀ ਕਾਦੀਆਂ ਜਿਲ੍ਹਾ ਕਪੂਰਥਲਾ ਜਲੰਧਰ 2 ਜਿਹੜਾ ਅੱਜ ਮਿਤੀ 17 ਨਵੰਬਰ 2025 ਨੂੰ ਜਿਹੜਾ ਅੱਜ ਆਪਣਾ ਦੇਖੋ ਅਸੀਂ ਬਲਾਕ ਨਡਾਲਾ ਜਿਲ੍ਹਾ ਕਪੂਰਥਲਾ ਦੇ ਜਿਹੜੀ ਮੰਡੀ ਇਬਰਾਹੀਮ ਵਾਲ ਬਰਾਂ ਵਾਲ ਦੇ ਵਿੱਚ ਆ ਸਾਡਾ ਅੱਜ ਬਹੁਤ ਜਿਹੜਾ ਵੱਡਾ ਇਕੱਠ ਜਿਹੜਾ ਹੋਇਆ ਸਾਡੇ ਪੰਜਾਬ ਪ੍ਰਧਾਨ ਸਰਦਾਰ ਹੰਮੀਤ ਸਿੰਘ ਜੀ ਕਾਦੀਆਂ ਜਾਂ ਹੋਰ ਜਿੰਨੇ ਵੀ ਆਪਣੇ ਸਾਡੇ ਜਿਹੜਾ ਕਪੂਰਥਲਾ ਦੇ ਬਲਾਕਾਂ ਦੇ ਜਿੰਨੇ ਵੀ ਸਾਰੇ ਪ੍ਰਧਾਨ ਵਾਈਸ ਪ੍ਰਧਾਨ ਉਹਦੇ ਵਿੱਚ ਅਸੀਂ ਜਿਹੜਾ ਅੱਜ ਬੜੀ ਦਾਣਾ ਮੰਡੀ ਜਿਹੜਾ ਬ੍ਰਹਮਵਾਲ ਦੇ ਵਿੱਚ ਮੀਟਿੰਗ ਹੋਈ ਆ ਕਿਉਂਕਿ ਜਿਹੜਾ ਆਪਣੀ ਕਿਸਾਨੀ ਹੈ ਬੜੀ ਨੰਘਾਰ ਵੱਲ ਜਾ ਰਹੀ ਹੈ ਸਾਡਾ ਜਿਹੜਾ ਇਹ ਬਲਾਕ ਨਡਾਲਾ ਸੀ ਜਾਂ ਬਲਾਕ ਢਲਮਾ ਜਾਂ ਬਲਾਕ ਸੁਲਤਾਨਪੁਰ ਜਿਲ੍ਹਾ ਕਪੂਰਥਲੇ ਦਾ ਇੰਨ ਬਹੁਤ ਵੱਡੀ ਮਾਰ ਜਿਹੜੀ ਪਈ ਆ ਕਿਉਂਕਿ ਜਿਹੜਾ ਹੜ ਆ ਆ ਸੀ ਉਹਦੇ ਵਿੱਚ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ ਲੋਕਾਂ ਦੀਆਂ ਫਸਲਾਂ ਮਰ ਗਈਆਂ ਜਾਂ ਲੋਕਾਂ ਦੇ ਜਿਹੜੇ ਆ ਘਰ ਰੁੜ ਗਏ ਆ ਸਮਾਨ ਜਿਹੜਾ ਅਸੀਂ ਪਸੂ ਰੁੜ ਗਏ ਉਹਦੇ ਵਿੱਚ ਸਾਡੇ ਇਲਾਕੇ ਦੇ ਜਿੰਨੇ ਵੀ ਕਿਸਾਨ ਸੀ ਬੜੀ ਉਹਨਾਂ ਨੇ ਵੱਡੀ ਜਿਹੜੀ ਵੱਧ ਛੜ ਕੇ ਸੇਵਾ ਕੀਤੀ ਉਹਦੇ ਵਿੱਚ ਅਸੀਂ ਜਿਹੜਾ ਸਰਦਾਰ ਨਿਰਮਲ ਸਿੰਘ ਜਿਹੜੇ ਮੰਡ ਨੇ ਉਹਨਾਂ ਨੂੰ ਅੱਜ ਬਲਾਕ ਪ੍ਰਧਾਨ ਜਿਹੜਾ ਸਾਰੇ ਜਥੇਬੰਦੀ ਜਿੰਨੀ ਆਈ ਸੀ ਜਦਾ ਕੂਟ ਥਲਾ ਦੀ ਔਰ ਗਦਰ ਦੀ ਉਹਦੇ ਵਿੱਚ ਇਹਨਾਂ ਨੂੰ ਬਲਾਕ ਪ੍ਰਧਾਨ ਜਿਹੜਾ ਬੇਗੋਵਾਲ ਬਣਾਇਆ ਔਰ ਜਿਹਨੇ ਇਹਨਾਂ ਦੇ ਨਾਲ ਜਿੰਨੇ ਵੀ ਹੋ ਰਿਹਾ ਬਲ ਸਾਬ ਜਾਂ ਮੱਖ ਵੱਖ ਨਾਂ ਲਵਾ ਤੇ ਜਿਹੜਾ ਕਾਫੀ ਟਾਈਮ ਲੱਗ ਜਾਣਾ ਮੇਰਾ ਛੋਟਾ ਵੀਰ ਜਿਹੜਾ ਵਕਾਫ ਜਲਖਾ ਜੀ ਜਿਹੜਾ ਸਾਡੇ ਇੱਥੇ ਬੇਗੋਵਾਲ ਜਾਂ ਨਡਾਲੇ ਦੇ ਵਿੱਚ ਜਿਹੜੀ ਬੜੀ ਵੱਡੀ ਪਹਿਲਾਂ ਵੀ ਸੇਵਾ ਕਰਾਇਆ ਜਾਂ ਉਥੇ ਦਿੱਲੀ ਜਾ ਕੇ ਵੀ ਇਹਨਾਂ ਨੇ ਸਾਨੂੰ ਉੱਥੇ ਜਿਹੜਾ ਬਾਬੇ ਨਾਨਕ ਦਾ ਲੰਗਰ ਲਾਇਆ ਸੀ ਜਿਹੜਾ 13 ਮਹੀਨੇ ਉੱਥੇ ਲੱਗਾ ਰਿਹਾ 2021 ਦੇ ਵਿੱਚ ਬੜੀ ਵੱਡੀ ਸੇਵਾ ਪਾਈ ਸੀ ਇਹਨਾਂ ਨੂੰ ਸਾਡੇ ਜਥੇਬੰਦੀ ਨੇ ਕਾਦੀਆਂ ਯੂਨੀਅਨ ਨੇ ਜਿਹੜਾ ਜਿਹੜਾ ਕਮੇਟੀ ਮੈਂਬਰ ਜਿਹੜੀ ਕਮੇਟੀ ਜਿਹੜਾ ਇਹਨਾਂ ਨੂੰ ਉੱਥੇ ਲਿਆ ਆ ਕਿਉਂ ਇਹਨਾਂ ਨੇ ਹੋਰ ਜਿਹੜਾ ਵੱਡੀ ਸੇਵਾ ਅੱਗੋਂ ਵੀ ਕਰਨਗੇ ਜਾਂ ਹੋਰ ਸਾਡੇ ਬਾਬਾ ਹਰਜੀਤ ਗਰੀਬ ਮਕਸੂਦਪੁਰ ਤੋਂ ਜੀ ਆਏ ਨੇ ਉਹਨਾਂ ਨੂੰ ਵੀ ਅਸੀਂ ਜੀ ਆ ਕਹਿੰਦੇ ਆ ਜਾਂ ਹੋਰ ਸਾਡੀਆਂ ਭੈਣਾਂ ਜਿਹੜੀਆਂ ਸਾਡੀਆਂ ਨੇ ਉਹ ਬਹੁਤ ਵੱਡੀ ਪੱਦਰ ਤੇ ਜਿਹੜੀਆਂ ਅੱਜ ਜੱਥੇਬੰਦੀ ਦੇ ਵਿੱਚ ਪਹਿਲਾਂ ਵੀ ਜਿਹੜੀਆਂ ਚੱਲ ਰਹੀਆਂ ਨੇ ਬੜੀ ਵੱਡੀ ਉਹਨਾਂ ਦੀ ਜਿਹੜੀ ਜੱਥੇਬੰਦੀ ਨੂੰ ਜਿਹੜੀ ਦੇਣ ਆ ਇਸ ਕਰਕੇ ਜਿਹੜਾ ਆਪਾਂ ਸਾਰੇ ਜਿੰਨਾ ਅਰਾਲ ਮਿਲ ਕੇ ਜਿਹੜਾ ਕਪੂਰਫਲਾ ਜਿਹੜਾ ਸਾਰਾ ਹੀ ਸਾਰੇ ਬਲਾਕ ਜਿੰਨੇ ਆਏ ਆ ਜਾਂ ਜਿੰਨੇ ਵੀ ਗਦਨ ਕਰਦੇ ਸਾਰੇ ਜਿੰਨੇ ਬਲਾਕ ਆਏ ਆ ਮੰਡਰ ਟੂ ਦੇ ਮੈਂ ਸਾਰਿਆਂ ਨੂੰ ਇੱਥੇ ਜੀ ਆ ਕਹਿਣਾ ਔਰ ਇਹੋ ਕਹਿਣਾ ਜਿਹੜਾ ਸਰਕਾਰਾਂ ਨੇ ਉਹ ਕਿਸਾਨਾਂ ਦੇ ਨਾਲ ਜਿੱਦਾਂ ਜਿੰਨਾ ਚਿਰ ਮੋਡਾ ਨਾ ਮੋਡਾ ਲਾ ਕੇ ਨਹੀਂ ਚਲਦੀਆਂ ਪੰਜਾਬ ਦੀ ਧਰਤੀ ਜਿਹੜੀ ਏ ਇਹ ਬੜੀ ਕਰਮਾ ਵਾਲੀ ਗੁਰੂਆਂ ਪੀਰਾਂ ਦੀ ਧਰਤੀ ਆ ਉਹਨਾਂ ਚਰਨਾ ਜਿਹੜਾ ਭਾਰਤ ਆ ਇੰਡੀਆ 140 ਕਰੋੜ ਲੋਕਾਂ ਦਾ ਜਿਹੜਾ ਕਿਸਾਨ ਜਿਹੜੇ ਉਹ ਢਿੱਡ ਭਰ ਰਹੇ ਆ ਪੰਜਾਬ ਉਹਦੇ ਵਿੱਚ 60% ਪੂਰ ਭਰ ਰਿਹਾ ਜਾਂ ਸਾਡੀ ਜਿਹੜੀ ਬੱਚੇ ਸਾਡੇ ਪੀਓ ਜਿਹੜੀ ਚੰਡੀਗੜ੍ਹ ਜਿਹੜੀ ਪੰਜਾਬ ਯੂਨੀਵਰਸਿਟੀ ਆ ਉਹਨੂੰ ਜਿਹੜਾ ਸੈਂਟਰ ਜਿਹੜਾ ਉਹ ਵੱਡੀ ਪੱਧਰ ਤੇ ਜਿਹੜਾ ਦਵਾ ਰਿਹਾ ਜਾਂ ਸਾਡਾ ਚੰਡੀਗੜ੍ਹ ਜਿਹੜਾ ਅਸੀਂ 1964 ਜਿਹੜਾ ਹੀ ਪੰਜਾਬ ਦੇ ਟੋਟੇ ਖੜਕੇ ਉਹਨੂੰ ਖੋਇਆ ਉਹਦੇ ਵਿੱਚ ਸਾਡੀਆਂ ਸੂਚਿਤ ਮੋਰਚਾ ਸਾਡੀਆਂ ਜਥੇਬੰਦੀਆਂ ਸਾਡੇ ਪੰਜਾਬ ਪ੍ਰਧਾਨ ਹਬੀਬ ਸਿੰਘ ਜੀ ਕਾਦੀਆਂ ਜਾਂ ਹੋਰ ਜਥੇਬੰਦੀਆਂ ਵੱਡੀ ਲੜਾਈ ਲੜਨੀਆਂ ਲਈ ਇਸ ਕਰਕੇ ਸਾਡਾ ਜਿਹੜਾ ਅੱਜ ਇਕੱਠ ਸੀ ਇਸ ਕਰਕੇ ਬੁਲਾਇਆ ਅਕਾਲ ਪੁਰਖ ਵਾਹਿਗੁਰੂ ਜੀ ਕੇ ਫਤਿਹ ਬਹੁਤ ਬਹੁਤ ਮਾਜੀਆ ਧੰਨਵਾਦ ਕਰਦਾ ਆਪਣੇ ਵੀਰ ਜੁਲਕਾ ਜੀ ਦਾ ਜੋ ਅੱਜ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਦੇ ਵਿੱਚ ਆਪਾਂ ਵਿੰਬਰ ਲਿਆਵਾ ਬਾਕੀ ਜਿਹੜੀ ਇਹਨਾਂ ਦੀ ਟਾਈ ਦੀ ਆਪਾਂ ਟੀਮ ਬਣਾਈ ਆ ਤਲਵੰਡੀ ਦੇ ਪ੍ਰਧਾਨ ਵੈਸ ਪ੍ਰਧਾਨ ਪ੍ਰਧਾਨ ਸਾਈਟਰੀ ਉਹਨਾਂ ਸਾਰਿਆਂ ਨੂੰ ਤਲਵੰਡੀਦਿਆਂ ਨੂੰ ਮਤਿਆਤ ਤੇ ਧੰਨਵਾਦ ਕਰਦਾ ਹਾਂ ਸਰਦਾਰ ਨਿਰਮਲ ਸਿੰਘ ਮੰਡ ਜੋ ਬੇਗਵਾਲ ਦੇ ਪ੍ਰਧਾਨ ਹਨ ਉਹਨਾਂ ਦਾ ਜੀ ਆਇਆਂ ਧੰਨਵਾਦ ਕਰਦਾ ਹਾਂ ਆਪਾਂ ਬਾਕੀ ਜੋ ਮੇਰੀਆਂ ਬੀਬੀਆਂ ਭੈਣਾਂ ਬਾਹਰ ਮਗਰ ਆਈਆਂ ਹਨ ਸਾਡੇ ਗੁਰੂ ਗਰਦੇ ਸਾਰੇ ਸੰਗਤ ਨਾਲ ਜੁੜ ਕੇ ਜਿਹੜੀ ਪੂਰਾ ਸਹਿਯੋਗ ਦਿੰਦੀ ਹੈ ਇੰਨੀ ਸਾਰੀ ਸੰਗਤ ਦਾ ਇਲਾਕੇ ਦੇ ਬਾਬੇ ਗਰੀ ਜੀ ਦਾ ਜਿੰਨੇ ਵੀ ਆਪਣੇ ਨੌਜਵਾਨ ਬਜ਼ੁਰਗ ਵੀਰ ਆਏ ਹਨ ਮੈਂ ਦਿਲੋਂ ਧੰਨਵਾਦ ਕਰਦਾ ਆਪਾਂ ਜਿੱਥੇ ਵੀ ਇਹਨਾਂ ਨੂੰ ਲੋੜ ਪਈ ਆਪਾਂ ਖੜੇ ਆ ਇਸ ਵੀ ਦਾ ਜਿਹਾਰੂ ਦਾ ਆਪਾਂ ਬੜੇ ਚਿਰ ਦਾ ਸਾਡੇ ਨਾਲ ਜੁੜੇ ਹਨ ਕਿਤੇ ਵੀ ਲੋੜ ਪੈਂਦੀ ਸਾਂਝੇ ਖਾਦੇ ਹਰ ਥਾਂ ਦੇ ਪੱਖ ਦੇ ਤੌਰ ਤੇ ਸੇਵਾ ਕਰਦਾ ਜਿਦਾ 59 ਪੀੜਤਾਂ ਦੀ ਕੀਤੀ ਇਹਨੇ ਕਿਤੇ ਬੇਟੀਆਂ ਦੇ ਵਿਆਹਾਂ 'ਚ ਲੋੜ ਪੈਂਦੀ ਉੱਥੇ ਸੰਯੋਗ ਦਿੰਦਾ ਹੈ ਕਿਹੇ ਗਰੀਬ ਦੀ ਛੱਤ ਦੇ ਲੋੜ ਪੈਂਦੀ ਏ ਉੱਥੇ ਸਾਡੇ ਨਾਲੇ ਕਮੇਟੀ ਨਾਲ ਪੂਰਾ ਸਾਥ ਦਿੰਦੇ ਹਨ ਜਿਸ ਤਰ੍ਹਾਂ ਸਾਡੇ ਪ੍ਰਧਾਨ ਜੀ ਨਿਸ਼ਾਨ ਸਿੰਘ ਹੁਣੇ ਵਿਦਾਸਾਂ ਵਾਲੇ ਵੀ ਬਹੁਤ ਤਗੜੀ ਟੀਮ ਦੇ ਨਾਲ ਸਾਡੇ ਨਾਲ ਸਾਥ ਦਿੰਦੇ ਹਨ ਮੈਂ ਸਾਰਿਆਂ ਦਾ ਦਿਲੀ ਧੰਨਵਾਦ ਕਰਦਾ ਕਿਉਂ ਇਹ ਅੱਜਾਨੂੰ ਬੜੀ ਖੁਸ਼ੀ ਹੋਈ ਹੈ ਜਿਹੜੀ ਅੱਜ ਇਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਦੇ ਕੇ ਜੋੜਿਆ ਇੱਥੇ ਹੀ ਮੈਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਸਤਿ ਸ੍ਰੀ ਅਕਾਲ ਪ੍ਰਧਾਨ ਜੀ ਜਸਵੀਰ ਸਿੰਘ ਲਿਟਾ ਜੀ ਬਲਾਕ ਪ੍ਰਧਾਨ ਜੋਗਾ ਸਿੰਘ ਜੀ ਨੇ ਅੱਜ ਜਿਹੜੀ ਸਾਨੂੰ ਜ਼ਿਲ੍ਹਾ ਪ੍ਰਧਾਨ ਆਪਣੇ ਚ ਇਕਾਈ ਚ ਲਿਆਵਾ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਣਾ ਕਿ ਪੂਰੀ ਤਨ ਦੇਈ ਨਾ ਜੋ ਵੀ ਮੈਨੂੰ ਸੇਵਾ ਲਾਣਗੇ ਤੇ ਮੇਰਾ ਨਗਰ ਤਲਵੰਡੀ ਕੁੱਕਾ ਤੇ ਇਲਾਕੇ ਦੇ ਜਿੰਨੇ ਵੀ ਮੇਰੇ ਨਾਲ ਜੁੜੇ ਨੇ ਉਹਨਾਂ ਨੂੰ ਨਾਲ ਲੈ ਕੇ ਜਿੱਥੇ ਵੀ ਕਿਤੇ ਸੇਵਾ ਲਾਣਗੇ ਉੱਥੇ ਮੈਂ ਹਰ ਟਾਈਮ 24 ਘੰਟੇ ਹਾਜ਼ਰ ਰਵਾਂਗਾ ਭਾਜੀ ਕਿਸ ਤਰ੍ਹਾਂ ਮਨ ਬਣਿਆ ਕਿ ਮੈਂ ਕਿ ਕਿਸਾਨਾਂ ਦਾ ਸਾਥ ਦੇਣ ਵਾਸਤੇ ਕਰ ਦਿੱਤੇ ਇਹ ਮੈਂ ਪਹਿਲਾਂ ਵੀ ਦੱਸਿਆ ਕਿ 220 ਜਦੋਂ ਅਸੀਂ ਉੱਥੇ ਧਰਨੇ ਤੇ ਗਏ ਸੀ ਉੱਥੇ ਜਾ ਕੇ ਜਦੋਂ ਦੇਖਿਆ ਇਹ ਕਿਸਾਨ ਨੇ ਜਥੇਬੰਦੀਆਂ ਜਿਹੜੀ ਹੈ ਜਦੋਂ ਹੋਣਗੀਆਂ ਤੇ ਤਾਂ ਹੀ ਆਪਣੇ ਪੰਜਾਬ ਦਾ ਪਿੰਡਾਂ ਦਾ ਵਿਕਾਸ ਹੋਏਗਾ ਕਿਉਂਕਿ ਜਿੱਥੇ ਕਿਤੇ ਵੀ ਲੋੜ ਪੈਂਦੀ ਆ ਆਪਣੇ ਮੰਡੇ 'ਚ 2023 'ਚ ਤੇ 2025 'ਚ ਜਦੋਂ ਵੀ ਹੜ੍ਹ ਆਏ ਆ ਕਿਉਂਕਿ ਸਾਡਾ ਜਿਹੜਾ ਏਰੀਆ ਵਾ ਬਿਲਕੁਲ ਬਿਆਸ ਦਰਿਆ ਦੇ ਉੱਤੇ ਪੈਂਦਾ ਹੈ ਜਦੋਂ ਵੀ ਕਿਤੇ ਲੋੜ ਪੈਂਦੀ ਹੈ ਇਹ ਹਰ ਟਾਈਮ ਦਿਨ ਰਾਤ ਲੰਗਰ ਦੀ ਸੇਵਾ ਜਾਂ ਕੋਈ ਵੀ ਹੜ੍ਹ ਪੀੜ ਦਾ ਜਿੱਦਾਂ ਪਿਛਲੇ ਸਾਲ ਇੱਥੇ ਆਪਣੇ ਬੱਤ ਹੋ ਗਈ ਸੀ ਪਾਣੀ ਚ ਕਈ ਜੁੜ ਗਏ ਉਹਨਾਂ ਨੂੰ ਫੰਡ ਇਸ ਕਰਕੇ ਮੰਨ ਕੇ ਜੇ ਆਪਣੇ ਸੇਵਾ ਕਰਨੀ ਹੈ ਸੱਚੇ ਮਨ ਨਾਲ ਕੋਈ ਵੀ ਤੇ ਕਿਸੇ ਨਾ ਕਿਸੇ ਸੰਸਥਾ ਨਾਲ ਤੁਹਾਨੂੰ ਜੁੜਦਾ ਪੈਗਾ ਇਸੇ ਕਰਕੇ ਮਨ ਬਣਿਆ ਕਿ ਕਿਸਾਨ ਜਿਹੜੇ ਭਾਰਤੀ ਕਿਸਾਨ ਖਾਦੀਆਂ ਦੇ ਨਾਲ ਆਪਾਂ ਜੁੜਨ ਦਾ ਵਿਚਾਰ ਕੀਤਾ ਸੀ ਮੈਂ ਸਤਪਾਲ ਸਿੰਘ ਪਾਸ ਜਨ ਕਾਦੀਆ ਬਲਾਕਪੁਰ ਹਾਟਿਲ ਮੈਂ ਅੱਜ ਜਿਹੜੀ ਆਪਣੇ ਬਰਾਉਂਵਾਲ ਮੱਡੀ ਦੇ ਵਿੱਚ ਸਰਦਾਰ ਚੋਗਾ ਸਿੰਘ ਸਾਡੇ ਬਲਾਕ ਪ੍ਰਧਾਨ ਨੇ ਨਿਡਾਲਾ ਤੋਂ ਇਹਨਾਂ ਦੀ ਰਹਿਮ ਹੈ ਅੱਜ ਜਿਹੜੀ ਅੱਜ ਤੇ ਮੀਟਿੰਗ ਸੋ ਇਹ ਸੋ ਨਾਲ ਇਹਨਾਂ ਨੇ ਹੋਰ ਵੀ ਤਲਵੰਡੀ ਤੋਂ ਵੀ ਮੇਰੇ ਵੀਰ ਹਣੀ ਨਾਲ ਜੁੜੇ ਹਨ ਸੋ ਮੈਂ ਸਾਰਿਆਂ ਨੂੰ ਆਪਣੇ ਜਥੇਬੰਦੀ ਦੇ ਵਿੱਚ ਉਹਨਾਂ ਜੀ ਆਇਆਂ ਕਹਿੰਦਾ ਨਾਲ ਸਰਦਾਰ ਅਨਮੋਸ ਸਿੰਘ ਮੱਡ ਜੀ ਨੇ ਸਾਡੇ ਨਵੇਂ ਮੇਗੋਵਾਲ ਦੇ ਬਲਾਕ ਪ੍ਰਧਾਨ ਬਣਾਇਆ ਹਨ ਇਹਨਾਂ ਨੂੰ ਵਿੱਚ ਆਇਆ ਕਹਿੰਦਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵੀਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਵੱਡੀ ਜ਼ਿੰਮੇਵਾਰੀ ਜਿਹੜੀ ਆ ਸਰਦਾਰ ਜਸਬੀਨ ਸਿੰਘ ਜੀ ਡੇਟਾ ਨੇ ਔਰ ਸਰਦਾਰ ਜੋਗਾ ਸਿੰਘ ਜੀ ਸਤਪਾਲ ਜੀ ਸਾਡੇ ਜਿਹੜੇ ਹੋਰ ਆਗੂ ਸਹਿਬਾਨ ਆ ਉਹਨਾਂ ਨੇ ਕਿ ਸਾਨੂੰ ਜਿਹੜੀ ਵੱਡੀ ਜ਼ਿੰਮੇਵਾਰੀ ਦਿੱਤੀ ਆ ਬੇਗੋਵਾਲ ਬਲਾਕ ਦੀ ਉਹ ਮੈਂ ਪੂਰੀ ਦੰਤਾਈ ਦੇ ਨਾਮ ਲਵਾਉਂਗਾ ਔਰ ਜਿੱਦਾਂ ਪਹਿਲਾਂ ਦੂਜੀ ਜਥੇਬੰਦੀ ਚ ਕੰਮ ਕਰਦਾ ਸੀਗਾ ਤੁਹਾਨੂੰ ਸਾਰਿਆਂ ਨੂੰ ਪਤਾ ਕਿਉਂਕਿ ਤੁਸੀਂ ਹਰ ਵਕਤ ਮੇਰਾ ਜਿਹੜਾ ਵਾ ਇੰਟਰਵਿਊ ਲੈਂਦੇ ਰਹੇ ਹੋ ਔਰ ਹਰ ਵਕਤ ਮੇਰੇ ਨਾਲ ਤੁਸੀਂ ਜੁੜੇ ਰਹੇ ਹੋ ਉਸੇ ਤਰ੍ਹਾਂ ਹੀ ਜਿਹੜੀ ਸੇਵਾ ਉਤੋਂ ਵੱਧ ਚੜ ਕੇ ਮੈਂ ਸੇਵਾ ਜਿਹੜੀ ਆ ਬੇਗੋਵਾਲ ਬਲਾਕ ਦੇ ਵਿੱਚ ਕਰੂੰਗਾ ਔਰ ਜ਼ਿਲ੍ਹੇ ਦੇ ਵਿੱਚ ਕਰੂੰਗਾ ਔਰ ਇਹਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਕਹਿਣੀ ਜਾਵਾਂਗਾ ਕਿ ਸਾਨੂੰ ਜਿਹੜਾ ਵੋਟਾਂ ਦਾ ਲੈਣ ਦੇਣਾ ਉਹਦੇ ਵਿੱਚ ਸਾਡਾ ਕੋਈ ਨਹੀਂ ਹੈਗਾ ਜਿੱਥੇ ਕੋਈ ਟਿਕਿਆ ਹੈ ਜਿੱਤੇ ਕਿਸ ਦਾ ਮਾਨ ਕਰਦਾ ਹੈ ਉਹ ਆਪਣੀ ਬੋਰਡ ਦਾ ਪ੍ਰਯੋਗ ਕਰ ਸਕਦਾ ਹੈ ਸਾਡੀ ਜਥੇਬੰਦੀ ਕਦੀ ਵੀ ਜਿਹੜੀ ਆ ਬੋਰਡ ਬਾਰੇ ਕੋਈ ਗੱਲ ਨਹੀਂ ਕਰੂਗੀ ਤੋਂ ਜਿੱਥੇ ਅਸੀਂ ਜੁੜੇ ਅਸੀਂ ਜੁੜੇ ਰਵਾਂਗੇ ਜਿੱਥੇ ਲੋਕ ਜੁੜਿਆ ਜੁੜੇ ਰਹਿਣ ਪਰ ਜਿੱਥੇ ਸਾਡੀ ਕਿਸਾਨੀ ਦੀ ਗੱਲ ਆਉਂਦੀ ਆ ਉਥੇ ਸਾਨੂੰ ਸਾਰਿਆਂ ਨੂੰ ਚਾਹੀਦਾ ਹੈਗਾ ਮੋਢੇ ਨਾਲ ਮੋਢਾ ਲਾ ਕੇ ਅਸੀਂ ਜਿਹੜਾ ਵਾ ਕਿਸਾਨੀ ਬਾਰੇ ਆਪਾਂ ਸਾਰੇ ਸੋਚੀਏ ਪੰਜਾਬ ਬਾਰੇ ਸੋਚੀਏ ਕਿਉਂਕਿ ਇਸ ਟਾਈਮ ਦੇ ਉੱਤੇ ਜਿਹੜੇ ਸਾਡੇ ਸੈਂਟਰ ਗਵਰਨਮੈਂਟ ਜਿਹੜੀ ਬਹੁਤ ਵੱਡੇ ਸਾਰੇ ਤੇ ਹਮਲੇ ਕਰ ਰਹੀ ਆ ਜਿੱਦਾਂ ਸਾਡੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਖੂਨ ਖੂਨ ਵਾਸਤੇ ਬਹੁਤ ਵੱਡਾ ਇੱਕ ਹਮਲਾ ਹੋਇਆ ਉੱਥੇ ਸਾਡੇ ਵਿਦਿਆਰਥੀਆਂ ਨੇ ਜਿਹੜਾ ਆ ਬਹੁਤ ਵੱਡਾ ਇੱਕ ਹਮਲਾ ਮਾਰਿਆ ਔਰ ਐਸੇ ਵੇਲੇ ਵੀ ਜਿਹੜਾ ਧਰਨਾ ਉੱਥੇ ਦਿਨ ਰਾਤ ਚੱਲ ਰਿਹਾ ਆ ਕਿਉਂਕਿ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਉਹ ਕਹਿਆ ਦਿੱਤਾ ਉਹਨਾਂ ਨੇ ਕਿ ਅਸੀਂ ਵਾਪਸ ਲੈਨੇ ਆ ਪਰ ਅਜੇ ਤੱਕ ਉਹਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਕਿ ਅਸੀਂ ਵਾਪਸ ਨੇ ਆ ਗਿਆ ਆ ਇਸ ਕਰਕੇ ਜਦ ਤੱਕ ਉਹ ਧਰਨਾ ਚੱਲਦਾ ਉਹਦੇ ਵਿੱਚ ਅਸੀਂ ਜਿਹੜਾ ਆ ਤਗੜੇ ਹੋ ਕੇ ਅਸੀਂ ਯੋਗਦਾਨ ਪਾਵਾਂਗੇ ਔਰ ਫਿਰ ਮੈਂ ਆਪਣੀ ਜਥੇਬੰਦੀ ਸਰਦਾਰ ਜਸਬੀਰ ਸਿੰਘ ਜੀ ਲਟਾਂ ਔਰ ਸਾਡੇ ਹਮੀਰ ਸਿੰਘ ਦੀ ਕਾਦੀਆਂ ਨੂੰ ਵਸਵਾਜਵਾਉਨੇ ਆ ਕਿ ਅਸੀਂ ਇਹਨਾਂ ਨੂੰ ਜੋਤ ਅਸੀਂ ਸੇਵਾ ਲਈ ਆ ਤੰਦੇਈ ਦੇ ਨਾਲ ਨਿਭਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਬਰਾਮਵੇ ਤੇ ਇਬਰਾਹਿਮਵਾਲ ਬਲਾਕ ਨਡਾਲਾ ਜ਼ਿਲ੍ਹਾ ਕਪੂਰਥਲਾ ਵਿਖੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਬਹੁਤ ਵੱਡੀ ਮੀਟਿੰਗ ਹੋਈ ਆ ਉਹਦੇ ਵਿੱਚ ਕਿਸਾਨੀ ਮੁੱਦੇ ਵਿਚਾਰੇ ਗਏ ਆ ਅਤੇ ਜਿਸ ਤਰ੍ਹਾਂ ਕਿਸਾਨ ਸਰਕਾਰਾਂ ਤੋਂ ਦੁਖੀ ਹੋ ਕੇ ਸੰਘਾਸ਼ ਦਾ ਰਸਤਾ ਅਖਤਿਆਰ ਕਰਦੇ ਆ ਇਸੇ ਤਰ੍ਹਾਂ ਅੱਜ ਨਵਾਂ ਬਲਾਕ ਬੇਕੋ ਵਾਲ ਉਹਨਾਂ ਦੀ ਸੇਵਾ ਨਿਰਮਲ ਸਿੰਘ ਮੰਡ ਜੀ ਇਬਰਾਹਿਮ ਵਾਲਨ ਦਿੱਤੀ ਗਈ ਆ ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਸਰਕਾਰਾਂ ਤੋਂ ਆਪਣੇ ਹੱਕ ਲੈਣ ਲਈ ਸੰਘਰਸ਼ ਕਰ ਰਹੇ ਆ ਉਸੇ ਲੜੀ ਦੇ ਤਹਿਤ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੋਇਆ ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ ਉਹ ਖਾਸ ਤੌਰ ਤੇ ਇੰਡੀਆ ਦੇ ਵਿੱਚ ਪੰਜਾਬ ਨਾਲ ਮਤਰਈ ਮਾਂ ਵਾਲਾ ਵਿਤਕਰਾ ਕਰ ਰਿਹਾ ਹੈ ਜੇ ਹੁਣ ਆਪਾਂ ਪਿਛਲੇ ਸਮੇਂ 'ਚ ਪੰਜਾਬ ਸਰਕਾਰ ਦਾ ਦੇਖੀਏ ਉਹ ਵੀ ਕਿਸਾਨੀ ਦੇ ਉਲਟ ਕੁੱਗਤ ਰਹੀ ਆ ਤੇ ਕੇਂਦਰ ਸਰਕਾਰ ਪਹਿਲਾਂ ਤੋਂ ਹੀ ਕਿਸਾਨੀ ਦੇ ਉਲਟ ਚੱਲ ਰਹੀ ਆ ਸੋ ਵੱਡੀ ਗਿਣਤੀ ਵਿੱਚ ਕਿਸਾਨ ਇਸ ਮਹਿੰਮੇ ਵਿੱਚ ਸ਼ਾਮਲ ਹੋ ਰਹੇ ਆ ਤੇ ਮੈਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਹਰ ਵਾਰਕ ਆਪਣੇ ਹੱਕਾਂ ਦੀ ਰਾਖੀ ਲਈ ਜਥੇਬੰਦ ਹੋਣਾ ਸ਼ੁਰੂ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ